<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚ, ਗੁੱਸਾ ਨਾ ਕਰ।
ਹੈਂ ਇੱਧਰ ਕਰਾਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਗਿਆਰਾਂ ਵੱਜਣੇ ਵਾਲੇ ਨਾ, ਬਾਰਾਂ ਵੱਜਣੇ ਵਾਲੇ ਆ, ਤੇ ਇਸ ਟਾਈਮ ਅਸੀਂ ਕਸਾਰਾ ਘਾਟ ਚੜ੍ਹਦੇ ਪਏ ਆ। ਪਿਛਲਾ ਵਲੋਗ ਆਪਾਂ ਨੇ ਪਿੱਛੇ ਹੀ ਐਂਡ ਕੀਤਾ ਸੀਗਾ, ਕਿਉਂਕਿ ਉਹ ਦੋ ਤਿੰਨ ਦਿਨਾਂ ਦਾ ਛੋਟਾ ਛੋਟਾ ਸੀਗਾ, ਸੋ ਇਸ ਕਰਕੇ ਉਹ ਉੱਥੇ ਕਰਤਾ ਆਪਾਂ ਨੇ ਐਂਡ ਪਿੱਛੇ। ਤੇ ਹੁਣ ਨਾਲ ਦੀ ਨਾਲ ਆਪਾਂ ਨੇ ਸ਼ੁਰੂ ਕਰਤਾ ਵਲੋਗ। ਤੇ ਅੱਜ ਕਸਾਰਾ ਘਾਟ ਦੀ ਮੌਸਮ ਦਾ ਹਾਲ ਇਹ ਹੈ ਕਿ ਅੱਜ ਬਰਸਾਤ ਨਹੀਂ ਹੋ ਰਹੀ ਇੱਥੇ, ਮੌਸਮ ਬਿਲਕੁਲ ਸਾਫ਼ ਹੈ, ਸੁਹਾਵਣਾ ਮੌਸਮ ਹੋਇਆ ਪਿਆ। ਤੇ ਦੂਜੀ ਗੱਲ ਇਹ ਵੀ ਝਰਨੇ ਉਦਾਂ ਹੀ ਚੱਲ ਰਹੇ ਆ, ਕਈ ਗੱਡੀਆਂ ਵਾਲੇ ਰੋਕ ਰੋਕ ਕੇ ਨਹਾ ਰਹੇ ਆ, ਪਰ ਆਪਾਂ ਨੂੰ ਗੱਡੀ ਭਰਨੇ ਦੀ ਛੇਤੀ ਹੈ, ਆਪਾਂ ਗੱਡੀ ਭਰਾਂਗੇ। ਆਹ ਦੇਖ ਇੱਧਰ ਮਿੱਟੀ ਦੇ ਬਰਤਨ ਦੇਖ ਸਕਦੇ ਆ ਤੁਸੀਂ,
ਆਹਾ,
ਮਿੱਟੀ ਦੇ ਬਰਤਨ ਮੁੱਲ ਵਿਕਦੇ ਪਏ ਆ।
ਨਜ਼ਾਰੇ ਕਸਾਰਾ ਘਾਟ ਦੇ।
ਇਹ ਨਾਲ ਨਾਲ ਰੇਲਵੇ ਟਰੈਕ ਆ, ਨਾਲ ਦੀ ਨਾਲ ਰੇਲਵੇ ਟਰੈਕ ਜਾ ਰਿਹਾ ਮੇਰੇ ਵੀਰੋ। ਜੇ ਕਿਤੇ ਟ੍ਰੇਨ ਆ ਜਾਵੇ, ਆਹ ਰੀਲ ਬਣੇ ਕੁਛ, ਮੈਂ ਕਹਿੰਦਾ ਗੱਲ ਛੱਡ ਦੋ।
ਹਾਂ,
ਦੇਖੋ ਕਿੰਨਾ ਵਿਊ ਘੈਂਟ ਆ ਉੱਧਰ।
ਪੂਰਾ।
ਇੱਕ ਨਾਲ ਜਾਂਦੀ ਹੈ ਕਹਿੰਦੇ ਪਾਠ ਕਰਦੀ। ਅਰਜਨ ਟੈਂਕਰ ਵਾਲਿਆ ਆ ਗਈ, ਇਹ ਨਹੀਂ ਰੁਕਦੀ। ਔਰ ਰੱਖੋ ਤੇਰਾ
ਹੂੰ।
ਚੱਕ ਰੋੜੇ।
ਹੋਰ ਪੁਲ ਤੇ ਜਾਣ।
ਆ ਆ ਗਈ ਟ੍ਰੇਨ।
ਹਾਂ, ਅੱਗੇ ਜਾਣ ਦੋ, ਜਾਣ ਦੋ।
ਬਣਾ ਬਣਾ ਟ੍ਰੇਨ ਕਿੱਥੇ ਰੁਕੇ? ਟ੍ਰੇਨ ਤਾਂ ਸਾਫ ਖੜੀ ਤੇ ਸਹੀ ਹੁੰਦੀ
ਉਹ ਗਈ। ਹਾਂ ਹਾਂ, ਹੁੰਦੇ ਕਰੀ
ਹੈ। ਆ ਗਈ ਵਿੱਚ।
ਆ ਰਹੀ ਹੈ। ਉਹ ਉੱਪਰ ਵਾਲੇ ਪੁਲ ਤੇ ਨਹੀਂ ਆਈ, ਥੱਲੇ ਵਾਲੇ ਤੇ ਆਈ।
ਆਓ
ਗੁਫਾ ਹੀ ਚ ਵੜ ਗਈ। ਜਾਣ। ਉਹ ਉੱਪਰ ਵਾਲੇ ਪੁਲ ਤੇ ਆਉਂਦੀ ਨਾ। ਉਹ ਆ ਉਹ ਪੁਲ ਬੜਾ ਘੈਂਟ ਬਣਿਆ ਵਾ।
ਬੋਲ ਵੀ ਘੈਂਟ ਲੱਗ ਰਹੀ। ਇਹ ਪੁਲ ਤੇ ਆ ਨਾ,
ਹਾਂ
ਕਿਸਮਤ ਕਿਸਮਤ ਦੀ ਗੱਲ ਆ। ਕਈ ਵਾਰ ਇੱਕ ਦਿਨ ਮੈਂ ਉਹ ਲੱਗਿਆ ਕੱਲਾ, ਉਹ ਤਾਂ ਮਾਮਾ ਦਾ ਨਾਲ, ਮਾਮੇ ਵਾ ਬਣੀ ਨਹੀਂ ਵੀਡੀਓ।
ਹਾਂ। ਅੱਛਾ।
ਮਾਮਾ ਐਂ ਹੀ ਕਰ ਦਿੰਦਾ ਤਾ ਫੋਨ ਨੂੰ।
ਹਾਂ
ਮੈਂ ਕਿਹਾ ਯਾਰ ਕਿਆ ਮਾਮੇ। ਇਹ ਅੱਜ ਉਹ ਗੁਫਾ ਜਿਹੀ ਵੜ ਗਈ ਹਨਾ।
ਹਾਂ
ਪਿਛਲੀ ਵਾਰ ਆਪਾਂ ਨੇ ਉਰੇ ਰੀਲ ਬਣਾਈ ਸੀ ਹਨਾ,
ਹਾਂ।
ਪੂਰਾ ਗੱਡੀ ਖੜੀ ਸੀ ਉਰੇ ਦੇ ਤੋਂ ਅੱਗੇ ਗਿਆ ਤਾਂ
ਹੂੰ।
ਇੱਥੋਂ
ਹਾਂ, ਉਰੇ ਦੇ।
ਹਨਾ,
ਹਾਂ।
ਇੱਥੇ ਬਣਾਈ ਸੀਗੀ ਰੀਲ ਆਪਾਂ। ਚਲੋ, ਉਹ ਗੱਡੀ ਜਾਂਦੀ ਆ ਬਾਈ, ਮੈਨੂੰ ਲੱਗਦਾ ਹੁਣ ਸਬਸਕ੍ਰਾਈਬਰ ਹੋਣਾ, ਸਰਦਾਰ ਜੀ ਸੀਗੇ। ਕਿਆ ਲਿਖਿਆ ਵਾ ਸੀਗਾ ਪਿੱਛੇ?
ਕੂਲਾ ਸਾਹਿਬ, ਕੂਲਾ ਸਾਹਿਬ।
ਹੈਂ, ਉੱਲਾ ਸਾਹਿਬ,
ਕੂਲਾ, ਕੂਲਾ, ਕੂਲਾ।
ਉੱਲਾ ਉੱਲਾ ਸਾਹਿਬ,
H B number,
H P number ਦੀ।
H B zero ਦੋ।
ਤੇ ਹੁਣ ਬਾਈ ਤੇਲ ਪਵਾਈ ਨੇ ਆਪਾਂ। ਹਾਂਜੀ ਮਿੱਤਰੋ, ਨਾਸਿਕ ਪਹੁੰਚ ਗਏ ਆਪਾਂ ਤੇ ਇੱਥੇ ਡੀਜ਼ਲ ਪਵਾਉਂਦੇ ਆ। ਇਕਾਨਵੇਂ ਰੁਪਈਏ ਕੁਛ ਪੈਸੇ ਡੀਜ਼ਲ ਆ, ਇਕਾਨਵੇਂ ਰੁਪਈਏ ਛੱਬੀ ਪੈਸੇ। ਤੇ ਇੱਥੇ ਡੀਜ਼ਲ ਪਵਾ ਕੇ ਚੱਲ। ਖੜਿਆ ਨਹੀਂ ਜਾਂਦਾ ਸਾਲਾ ਉਰੇ। ਆਹ ਪੱਠੀ ਮਾਰ ਗਿਆ ਕੱਟ।
ਹੂੰ ਹਾਂ।
ਪਾ ਲਾ ਜੇ ਪਾਣਾ ਇੱਕ ਵਾਰੀ, ਬਸ ਝਟਕੇ ਨਾ ਮਰਾਈ। ਹਾਂ, ਚੱਲ ਚੱਲ ਚੱਲ,
ਬਸ ਇੰਨਾ ਕੁ ਹੋਇਆ।
ਬਸ ਬਸ ਠੀਕ ਆ।
ਚੱਲ
ਤਿੰਨ ਸੌ ਦਸ ਲੀਟਰ
ਆਇਆ ਭਈਆ।
ਬਸ ਰੱਖ ਦੇ ਇਹਨੂੰ।
ਆਪੇ ਰੱਖ ਦੂੰਗਾ।
ਲਓ ਮਿੱਤਰੋ, ਨਾਸਿਕ ਤੋਂ ਪਿੱਛੇ ਆ ਤੇ ਵਿਊ ਚੈੱਕ ਕਰੋ ਤੁਸੀਂ, ਕਿਆ ਘੈਂਟ ਆ ਰਿਹਾ। ਤੇ ਤਿੰਨ ਸੌ ਦਸ ਲੀਟਰ ਡੀਜ਼ਲ ਪਵਾ ਕੇ ਬੜਕਾਂ ਮਾਰਦੇ ਜਾਂਦੇ ਆ। ਤੇ ਹੁਣ ਯੂਰੀਆ ਪਵਾ ਲਈਏ ਬਸ ਆਪਾਂ। ਯੂਰੀਆ ਇਹ ਫੁੱਲ ਕਰਾਵਾਂਗੇ ਫੁੱਲ। ਇੱਕ ਡੰਡਾ ਰਹਿ ਗਿਆ ਯੂਰੀਏ ਦਾ, ਆ ਹੁਣੇ ਹੀ ਗਿਰਿਆ ਪਿੱਛੇ ਹੀ ਡੰਡਾ। ਬਾਜੀ ਧਿਆਨ ਰੱਖੀ ਏਜੰਸੀ ਦਾ।
ਠੀਕ ਹੈ। ਯੋ ਬੇਬੀ ਯੋ ਯੋ।
ਇਹ ਕੀ ਆ? ਯੋ ਯੋ
ਹੂੰ ਐ ਯੋ ਯੋ।
ਉਹ ਨਹੀਂ ਕਰਦਾ ਭਲਵਾਨ ਵਾਲਿਆਂ ਚ, ਉਹ ਬੜੀ ਘੈਂਟ ਆ ਯੂ।
ਰਾਮ ਰਾਮ ਸਭੇ ਬਾਈਆਂ ਨੇ।
ਹਾਂ, ਰਾਮ ਰਾਮ ਸੱਬੇ ਬਾਈਆਂ ਨੇ।
ਉਹ
ਗੁਰਸ਼ਾਨ ਪਤਾ ਕਿਵੇਂ ਕਰਦਾ ਹੁੰਦਾ?
ਹਾਂ, ਪੱਕਾ ਬੰਦਾ ਉਹ,
ਏਦਾਂ ਕਰਦਾ ਉਹ।
ਉਹਦਾ ਪੱਕਾ ਬੰਦਾ ਬੇਟਾ। ਬਲੌਗਿੰਗ ਦਾ ਉਹ ਕਹਿੰਦਾ ਮੈਂ ਵੀ ਬਲੌਗਿੰਗ ਕਰਿਆ ਕਰੂੰ ਇਹਨੂੰ ਫੜ ਕੇ ਨਾ।
ਹਾਂ
ਫਿਰ ਉਹਦੇ ਨਾਲ ਐ ਕਰਦਾ ਹੁੰਦਾ ਗੋਪਰੋ ਨਾਲ।
ਹਾਂ
ਮੈਂ ਕੀ ਨਾਂ ਤੇਰਾ? ਗੁਰਸ਼ਾਨ ਸਿੰਘ Bhangu. ਕੀ ਬੰਨਾ? ਮੈਂ ਕਿਹਾ ਤੂੰ ਵੱਡਾ ਹੋ ਗਿਆ। ਕਹਿੰਦਾ ਟ੍ਰੈਫਿਕ ਲਾਈਟ। ਮੈਂ ਟ੍ਰੈਫਿਕ ਲਾਈਟ ਉਹ ਉਹ ਜੋ ਕਰਤੇ ਹੈ ਨਾ ਟ੍ਰੈਫਿਕ ਕੋ। ਮੈਂ ਕਿਹਾ ਟ੍ਰੈਫਿਕ ਪੁਲਿਸ ਵਾਲਾ। ਹਾਂ, ਵਹੀ ਬਣਨਾ।
ਪਿਛਲੀ ਵਾਰ ਵੀ ਆਪਾਂ ਨੇ ਇੱਥੇ ਹੀ ਪਵਾਇਆ ਸੀਗਾ ਯੂਰੀਆ, ਅਬ ਕੀ ਵਾਰ ਇੱਥੇ ਹੀ ਪਵਾ ਲੈਂਗੇ ਕਿਉਂਕਿ ਇੱਕ ਡੰਡਾ ਰਹਿ ਗਿਆ। ਠੀਕ ਆ। ਔਰ ਇਹ ਰੇਟ ਹੈਗਾ ਮੇਰੇ ਖਿਆਲ ਵੀ ਛਪੰਜਾ ਰੁਪਏ।
ਯੂਰੀਆ ਲੱਗ ਗਿਆ ਪੈਣ। ਉਹ ਸਾਹਮਣੇ ਆਈਸ਼ਰ ਦੀ ਏਜੰਸੀ ਹੈ। ਤੇ ਹੁਣ ਆਪਾਂ ਟਰਾਂਸਪੋਰਟ ਵਾਲਿਆਂ ਨੂੰ ਪੁੱਛਦੇ ਹਾਂ ਫੋਨ ਕਰਕੇ ਇਹਨਾਂ ਵੀ ਕਿੱਥੇ ਆਪਾਂ ਨੇ ਉਹ ਕਰਨਾ। ਉਹ ਜੇ ਚਾਹ ਪੀਣੀ ਹੈ ਲਿਆ ਆ, ਬੜੀ ਸੋਹਣੀ ਬਣਾਉਂਦੇ ਆਹ ਆ ਜਿਹੜੇ ਅੰਮ੍ਰਿਤ ਤੁੱਲੇ ਵਾਲੇ ਨਹੀਂ ਹੁੰਦੇ, ਆਹ ਬੜੀ ਸੋਹਣੀ ਚਾਹ ਬਣਾਉਂਦੇ।
ਹੂੰ ਉਹ ਤੋਂ ਲਿਆਨਾ ਮੈਂ ਤੇਰਾ ਲਫਾਫੇ ਹੀ ਪਵਾ ਗੱਡੀ ਵਿੱਚ।
ਲੈ ਪੈ ਲਿਆ। ਹਾਂ ਭਾਈ, ਤਰਤਾਲੀ ਲੀਟਰ ਪਵਾਇਆ, ਚੌਵੀ ਸੌ ਵੀਹ। ਮਤਲਬ ਫੁੱਲ ਨਹੀਂ ਕਰਾਈ, ਜੇ ਫੁੱਲ ਕਰਾਉਂਦੇ ਆ ਫਿਰ ਉਹ ਗੈਸ ਮਾਰਨੇ ਦਾ।
ਮੋਬਾਈਲ ਨੰਬਰ ਬੋਲੋ।
ਸੱਤ ਚਾਰ ਨੌਂ ਚਾਰ। ਨੌ ਵੀ
ਚੱਲ
ਨਿਊ ਸ਼ੇਰੇ ਪੰਜਾਬ ਹੋਟਲ ਦੇ ਪਹੁੰਚ ਗਏ।
ਆ ਜੂਗੀ, ਅੱਗੇ ਕਰ ਦੋ ਹੁਣ।
ਇੱਧਰ ਲਾ ਦਿੰਨੇ ਆ ਗੱਡੀ, ਬਥੇਰੀ ਜਗ੍ਹਾ ਹੈਂ। ਤੇ ਇੱਥੇ ਤੁਹਾਨੂੰ ਦਾਲ ਦਿਖਾਉਂਦੇ ਆ ਆਪਾਂ, ਦਾਲ ਬਣਾਉਂਦੇ ਆ। ਇਹ ਉਹਦੇ ਚ ਚੁੱਲ੍ਹੇ ਦੇ ਕੱਢਨੇ ਨੂੰ ਧਰ ਦਿੰਨੇ ਆ, ਉਹ ਕੱਢਦੀ ਹੋ ਰਹਿੰਦੀ ਆ ਦਾਲ ਕਹਿੰਦੇ। ਲਓ ਮਿੱਤਰੋ, ਜਗ੍ਹਾ ਦੇਖੋ ਉਰੇ ਕਿੰਨੀ ਆ, ਵਾਧੂ ਖੁੱਲੀ ਜਗ੍ਹਾ, ਖੁੱਲੀ ਡੁੱਲੀ।
ਹੈ ਖੁੱਲੀ ਡੁੱਲੀ ਆ, ਪਰ ਖੱਡੇ ਮਿੱਟੀ।
ਖੱਡੇ ਖੱਡੇ ਤਾਂ ਹੋਊਗੇ ਫਿਰ। ਉਧਰ ਨੂੰ ਘੁਮਾ ਕੇ ਉੱਧਰ ਲਾ ਦਾਂਗੇ ਨਾ।
ਚਲੋ ਉਧਰ ਠੀਕ ਆ, ਖੁੱਲ੍ਹਾ ਜਗ੍ਹਾ, ਪਾਰਕਿੰਗ ਐਨ ਖੁੱਲੀ ਜਗ੍ਹਾ। ਠੀਕ ਹੀ ਕਰਦੇ ਆ,
ਹੁਣ ਐ ਨਹੀਂ ਨਾ ਪਤਾ ਉਹਦਾ ਵੀ ਕਿੰਨੀ ਕੁ ਦੇਰ ਚ
ਠੀਕ ਹੀ ਕਰਦੇ ਆ।
ਉਹ ਤਾਂ ਲੱਕੜੀ ਦੀ ਉਹ ਕਰਦੇ ਪਏ ਆ। ਇੱਧਰ ਨੂੰ ਘੁਮਾ ਕੇ ਉਹ ਉੱਧਰ ਲਾ ਦਿੰਨੇ ਆ।
ਜਾਂਦੋ ਆ ਇੱਥੋਂ ਦੀ, ਉਧਰੋਂ ਦੀ, ਵਿੱਚੋਂ ਦੀ, ਉਥੋਂ ਦੀ।
ਹੈਂ ਹੂੰ ਆ ਵੀ ਮਿੱਤਰੋ, ਹੁਣ ਦਿਖਾਉਂਦੇ ਆ ਤੁਹਾਨੂੰ। ਆ ਦੇਖੋ, ਪਤੀਲਾ ਪਿਆ ਨਾ, ਏਦਾਂ ਦਾਲ ਕੱਢਦੀ ਰਹਿੰਦੀ ਇਹਨਾਂ ਦੀ, ਪਰ ਅੱਜ ਹੈ ਨਹੀਂ ਅੱਜ ਉਹ ਪਤੀਲੇ ਵਾਂਗ।
ਅੱਜ ਨਹੀਂ ਉਧਰ ਜਾਂਦੀ ਹੈ
ਹਾਂ, ਆਹਾ ਆਹ ਪਤੀਲਾ ਬਈ ਉਹ ਦਾਲ ਵਾਲਾ
ਉਹ ਅੰਮ੍ਰਿਤਸਰ ਕਿਹੜੇ ਹੈਗੇ ਜਿਹੜੇ ਬਣਾਉਂਦੇ ਆ ਇਹਦੇ 'ਚ ਤਾਂਬੇ ਦੇ ਉਹਦੇ 'ਚ ਗਿਆਨੀ ਹਾਂ, ਕੇਸਰ, ਕੇਸਰ ਦੀ ਦਾਲ।
ਆ। ਉਹ ਯਾਰ ਮੇਰੇ ਖਿਆਲ ਕੇਸਰ ਦਾ ਢਾਬਾ। ਹਾਂ, ਕੇਸਰ ਦੇ ਢਾਬੇ ਦੀ ਦਾਲ ਆ।
ਉਹ ਕਹਿੰਦੇ ਬਈ ਸਾਰੀ ਰਾਤ ਲੱਗਦੇ ਆ ਉਹਨੂੰ, ਪਤਾ ਨਹੀਂ ਕਿੰਨੇ ਤੇਰਾਂ ਚੌਦਾਂ ਘੰਟਿਆਂ 'ਚ ਬਣਦੀ ਆ ਉਹ ਦਾਲ।
ਹਾਂ ਹਾਂ, ਉਹ ਕਰਕੇ ਰੱਖਦੇ। ਤੇ ਇਹਨਾਂ ਦੇ ਵੀ ਬਾਈ ਇੱਕਣਾ ਹੀ ਆ ਉਹ, ਇਹ ਪਿੱਤਲ ਦਾ ਹੋਗਾ ਹਨਾ, ਉਹ ਵੀ ਪਿੱਤਲ ਦਾ, ਤਾਂਬੇ ਦਾ ਨਹੀਂ ਹੈਗਾ।
ਤਾਂਬੇ ਦਾ ਪਤਾ ਨਹੀਂ ਪਿੱਤਲ ਦਾ।
ਹਾਂ, ਤੇ
ਉਹ 'ਚ ਕਹਿੰਦੇ ਤੇਰਾਂ ਚੌਦਾਂ ਘੰਟੇ ਲੱਗਦੇ ਉਹਨੂੰ ਬਣਾਉਣ ਨੂੰ।
ਆਪਾਂ ਵੀ ਦਾਲੇ ਖਾਵਾਂਗੇ ਹੁਣ, ਦਾਲ ਖਾ ਲਈਏ, ਦੱਸਦੇ ਆ ਤੁਹਾਨੂੰ ਵੀ ਕਿਆ ਰਿਵਿਊ ਆ, ਹੈ ਕਿ ਨਹੀਂ।
ਹਾਂ,
ਅਸੀਂ ਤਾਂ ਬਈ ਬਲੌਗ 'ਚ ਦਿਖਾਣੀ ਉਹ ਭੁੱਲ ਗਏ। ਤੇ ਆ ਗਏ ਆ ਦਾਲ ਬਈ, ਦਾਲ ਹੈ ਬਚੀ ਦੱਸੂਗਾ ਕਿੰਨੀ ਸਵਾਦ ਆ।
ਇੱਕ ਨੰਬਰ।
ਇੱਕ ਨੰਬਰ ਦਾਲ ਆ, ਇੱਕ ਨੰਬਰ। ਤੇ ਪਹਿਲਾਂ ਬਈ ਸਾਡੇ ਨਾਲ ਮੈਂ ਮਿਸ ਹੋ ਗਈ ਸੀਗੀ।
ਧੋਖਾ ਹੋ ਗਿਆ ਜੀ,
ਹੁਣ ਆਪਣੇ ਕਹਿੰਦੀ ਹੈ, ਆਪਣੇ ਇਹਨੂੰ ਕਹਿੰਦੇ ਆ ਦਾਲ ਫਰਾਈ, ਹਨਾ ਨਾ?
ਮਿਸ ਅੰਡਰਸਟੈਂਡਿੰਗ। ਹੂੰ
ਹਾਂ, ਆਪਣੇ ਇਹਨੂੰ ਦਾਲ ਫਰਾਈ ਕਹਿੰਦੇ ਆ, ਇੱਧਰ ਪੀਲੀ ਦਾਲ ਨੂੰ ਦਾਲ ਫਰਾਈ ਕਹਿੰਦੇ ਆ।
ਹਾਂ
ਅਸੀਂ ਕਿਹਾ ਵੀ ਦਾਲ ਫਰਾਈ ਲਾ ਦੇ ਇੱਕ, ਵੀ ਉਹ ਲਾਉਂਗੇ। ਇਹਦਾ ਪੀਲੀ ਦਾਲ ਲਿਆ ਕੇ ਰੱਖਤੀ ਮੂਹਰੇ। ਮੈਂ ਕਿਹਾ ਦਾਲ ਖਾਣੇ ਮਾਰੇ ਤਾਂ ਅਸੀਂ ਰੁਕੇ ਆ। ਮੈਂ ਕਿਹਾ ਹੈਂ, ਮੈਂ ਕਿਹਾ ਤੁਸੀਂ ਸਾਨੂੰ ਪੀਲੀ ਦਾਲ ਦੇ ਦੇ ਰਹੇ ਆ। ਤਾਂ ਫੇਰ ਦੁਬਾਰਾ ਲਵਾਈ ਆਹ ਦਾਲ। ਤੇ ਹੁਣ ਦਾਲ ਬਾਈ ਇੱਕ ਨੰਬਰ, ਅਸੀਂ ਇੱਕ ਇੱਕ ਬਰਕੀ ਖਾ ਕੇ ਟੈਸਟ ਕੀਤੀ। ਚੁੱਲ੍ਹੇ ਦੀ ਦਾਲ ਦਾ ਚੁੱਲ੍ਹੇ ਹੀ ਹੋਇਆ ਫਿਰ।
ਹਾਂ, ਬਹੁਤ।
ਤੇ ਲੋ ਵੀ ਹੋਟਲ ਦੇ ਅਸੀਂ ਖਾ ਕੇ ਰੋਟੀਆਂ ਤੇ ਪਾਲਸ਼ ਲੱਗੇ ਵੇ ਆ ਮਾਰਨ। ਮਾਲ ਹਲੇ ਬਣਿਆ ਨਹੀਂ ਸਾਡਾ, ਕਹਿੰਦਾ ਵੀ ਸਵੇਰ ਵਾਸਤੇ ਹੀ ਲੱਗਣੀ ਆ ਗੱਡੀ। ਮੈਂ ਕਿਹਾ ਚੱਲ ਇਹਨੇ ਪਾਲਸ਼ ਮਾਰ ਲਈ ਆਪਾਂ। ਇਹ ਦੇਖੋ ਆਂਦੀ ਹੈ ਚਮਕ ਗੋਲਿਆਂ ਵਾਲੀ, ਦੇਖਦਾ ਮੂੰਹ ਵਿੱਚ ਨੂੰ।
ਹੂੰ
ਇੱਧਰ ਬਜੀ ਨੇ ਵੀ ਦੇ ਹਾਂ ਕੱਟਤੇ ਗੋਲੇ। ਬਈ ਸਵਾਦ ਤਾਂ ਤਾਂ ਐ ਹੁੰਦਾ ਕੰਮ ਕਰਨੇ ਦਾ ਜਦ ਦੋਏ ਬੰਦੇ ਬਰਾਬਰ ਦੇ ਹੋਣ ਨਾ।
ਹਾਂ, ਸਹੀ ਗੱਲ।
ਹੁਣ ਕਈ ਬੰਦੇ ਕਿਆ ਕਰਦੇ, ਇੱਕ ਉਹਨੂੰ ਲਾ ਕੇ ਆਪਣੇ ਨਾਲ ਦੇ ਨੂੰ ਲਾ ਕੇ ਆਪ ਮਾੜਾ ਜਿਹਾ ਲੱਗ ਕੇ ਇਹ ਹਟ ਜਾਂਦੇ, ਵੀ ਨਾਲ ਦੇ ਕਹਿੰਦੇ ਤੂੰ ਲੱਗਿਆ ਰਹਿ।
ਔਰ ਹਟ ਜਾਣਗੇ। ਹੂੰ ਸਾਡੇ ਹੈਗੇ ਆ ਬਈ, ਮੈਂ ਨਾਂ ਤਾਂ ਨਹੀਂ ਲੈਣਾ, ਚੱਲ ਉਹ ਤਾਂ ਉਹ ਪਤਾ ਕੀ ਕਰਦਾ ਏ ਬੰਦਾ ਨਾ, ਗੱਡੀ 'ਚੋਂ ਵੀ ਨੀ ਉਤਰਦਾ ਸੀਗਾ।
ਏਦਾਂ ਨਹੀਂ ਬਾਈ ਜੇ ਚੱਲ ਨਾ ਤਾਂ ਆਪਾਂ ਨੇ ਕਿਆ ਲੈਣਾ। ਹਾਂ ਹਾਂ ਹਾਂ
ਚਾਹ ਪੀਣੀ ਹੈ ਨਾ ਉਹਨੇ, ਜਿੱਥੇ ਗੱਡੀ ਖੜਨੀ ਹੈ ਜਾਂ ਟਾਇਰ ਦੇਖਿਆ, ਟਾਇਰ ਦੇਖ ਕੇ ਆ ਗਿਆ, ਜਾਂ ਚਾਹ ਲਿਆ ਗਲਾਸ 'ਚ।
ਹਾਂ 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 ਜਾਂ ਚਾਹ ਲਿਆ, ਹਾਂ
ਇੱਕ ਇੱਕ ਵਾਰੀ ਚ, ਇੱਕ ਅੱਧੀ ਵਾਰ ਤਾਂ ਚੱਲ ਹੁੰਦਾ ਹੈਗਾ, ਕਈ ਵਾਰ ਨਹੀਂ ਉਤਰਦਾ ਬੰਦਾ, ਚੱਲ ਵੀ ਆਪਾਂ ਤੁਰਨਾ ਹੈਗਾ ਨਾਲ ਦੀ ਨਾਲ, ਜਾਂ ਵੀ ਬਚੀ ਜਾ ਕੇ ਭੱਜ ਕੇ ਚਾਹ ਲਿਆ, ਆਪਾਂ ਜਾਣਾ ਹੈਗਾ।
ਹਾਂ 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 ਹਾਂ
ਉਹ ਬਈ ਹਰ ਵਾਰੇ ਗੱਡੀ ਚੋਂ ਹੀ ਨਹੀਂ ਉਤਰਿਆ ਕਰੇ ਬਈ। ਮੈਂ ਤਾਂ ਇੱਕ ਚੱਕਰ ਹੀ ਲਾਇਆ ਉਹਦੇ ਨਾਲ, ਮੈਂ ਕਿਹਾ ਭਰਾਵਾ ਤੇਰੀ ਗੱਡੀ ਤੈਨੂੰ ਇਹ ਮੁਬਾਰਕ, ਮੈਂ ਕਿਹਾ ਆਪਣੀ ਨੀ ਉਹ ਹੁੰਦੀ ਹੈਗੀ।
ਹਾਂ ਹਾਂ। ਐਡਾ ਐਡਾ ਆਲਸ ਵੀ ਨਹੀਂ ਚੱਲਦਾ ਹੈ ਗੱਡੀ ਪਰ।
ਹਾਂ
ਗੱਡੀ ਪਰ ਚਾਹੀਦਾ ਫੁਰਤੀ ਫੁਰਤੀ ਵਾਲਾ ਬੰਦਾ। ਮਿੱਤਰੋ, ਹੁਣ ਪਾਲਸ ਮਾਰ ਲਈ ਅਸੀਂ, ਕਿਉਂਕਿ ਜਾਂ ਤਾਂ ਫਿਰ ਪਾਲਸੇ ਵੱਜਦੀ ਆ, ਵੀਡੀਓ ਬਣਦੀ ਹੈ।
ਹਾਂ।
ਪਾਲਸ ਮਾਰ ਕੇ ਫੇਰ ਵੀਡੀਓ ਬਣਾਉਂਦੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ। ਲਓ ਬਾਈ, ਦੇਖੋ ਫਿਰ ਸਾਡੀ ਪਾਲਸ ਮਾਰੀ ਵੀ ਦੋਵੇਂ ਜਣਿਆਂ ਦੀ ਨਾਲ ਕੇ। ਇੱਥੇ ਹੀ ਆਹ ਚੀਜ਼ਾਂ ਚਮਕਾਤੀਆਂ, ਆਹ ਚਮਕਾਤੀ, ਇੱਧਰ ਚਮਕਾਤੀ, ਆਹ ਸਾਰੀਆਂ ਚੀਜ਼ਾਂ ਚਮਕਾਤੀਆਂ। ਤੇ ਆਹ ਖੜਕੀ ਵੀ ਦੇਖ ਲਓ, ਦੇਖਣ ਲਾਤਾ ਮੂੰਹ ਵਿੱਚ ਨੂੰ। ਤੇ ਇਦਾਂ ਹੀ ਉਧਰ ਵੀ ਆਹ ਉੱਤੇ ਵੀ ਆਹ ਚੀਜ਼ਾਂ ਵੀ। ਤੇ ਹੁਣ ਹੱਥ ਧੋਇਆ ਹੀ। ਇਹ ਪਾਲਸ 'ਚ ਬਾਈ ਹੱਥ ਜ਼ਰੂਰ ਕਾਲੇ ਹੋ ਜਾਂਦੇ, ਪਰ ਗੱਡੀ ਐਨ ਚਮਕ ਜਾਂਦੀ। ਮੂੰਹ ਦੇਖ ਲਓ ਚਾਹੇ ਕੱਲੇ ਕੱਲੇ ਗੋਲੇ ਨੂੰ, ਸਿਰਫ ਇਹਨਾਂ 'ਚ ਛੱਡ ਕੇ ਇਹਨਾਂ 'ਚ ਲਿਸ਼ਕ ਪੈਣ ਲੱਗ ਗਈ, ਪਰ ਮੂੰਹ ਇਹਨਾਂ 'ਚ ਦਿਖਦਾ, ਇੱਥੇ ਦਿਖਦਾ। ਆਹ ਦੇਖੋ, ਦਿਖਦਾ ਨਾ। ਤੇ ਹੁਣ ਆਪਾਂ ਹੱਥ ਪੈਰ ਧੋ ਆਈਏ, ਬਚੀ ਗਿਆ ਵਾ ਕੱਪੜੇ ਧੋਣ ਜਿਹੜੇ ਉਰੇ ਵਿਛਾਏ ਵੇ ਹੁੰਦੇ ਆ, ਉਹ ਧੋ ਲਈਏ ਹਨਾ, ਉਹ ਵੀ ਜ਼ਰੂਰੀ ਆ ਧੋਣੇ। ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਜਲਦਬਾਜ਼ੀ ਦਾ ਨਤੀਜਾ ਬਾਈ। ਤੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਵੀ ਕੱਲ ਦਾ ਇੱਥੇ ਮੀਂਹ ਪੈ ਰਿਹਾ, ਇੱਕ ਮਿੰਟ ਵੀ ਮੀਂਹ ਨਹੀਂ ਹਟਿਆ। ਆਹ ਹੁਣ ਹਟਿਆ ਬਸ, ਵਾਈਪਰ ਜੇ ਬੰਦ ਹੋਏ ਆ।
ਆ ਵੀ ਉਧਰ ਇੱਥੇ ਆ ਗਏ।
ਆ ਹੁਣ ਵੀ ਹੁਣ ਵੀ ਪੈ ਹੀ ਰਿਹਾ, ਦੇਖੋ ਕਿਣਮ ਕਿਣਮ ਜੀ ਹੋਏ ਰਹੀ ਹੈ, ਘਟਿਆ ਹਟਿਆ ਨਹੀਂ, ਠੀਕ ਆ।
ਘਟਿਆ ਹਟਿਆ।
ਤੇ ਹੁਣ ਅਸੀਂ ਚੱਲੇ ਆ ਮਾਲੇਗਾਉਂ। ਮਾਲੇਗਾਉਂ ਤੋਂ ਭਰਨਾ ਆਪਾਂ ਨੇ ਪਿਆਜ਼, ਉਹ ਹੁਣ ਫਾਈਨਲ ਹੋਊਗਾ ਹਲੇ ਜਾ ਕੇ ਉੱਥੇ ਵੀ ਕਿੱਥੇ ਦਾ ਭਰਨਾ, ਪਰ ਮਾਲੇਗਾਉਂ ਤੋਂ ਪਹਿਲਾਂ ਹੀ ਰੁਕਣਾ ਆਪਾਂ ਨੇ ਦਸ ਕਿਲੋਮੀਟਰ, ਜਿੱਥੋਂ ਤੋਂ ਪਿਛਲੀ ਵਾਰ ਭਰਿਆ ਸੀਗਾ। ਠੀਕ ਆ। ਆ ਕਰੇਟ ਲੈ ਗਿਆ ਵਾ ਬਾਈ ਲੱਦ ਕੇ ਪੂਰੇ ਟੀਸੀ ਬਣਾ ਕੇ।
ਇਹ ਟੂਲ ਚ ਨਹੀਂ ਰੱਖਿਆ, ਇਹ ਟੂਲ ਚ ਵੀ ਰੱਖ ਲੈਂਦੇ
ਤੇ ਇੱਧਰ ਬਚੀ ਤਿਆਰ ਬਰ ਤਿਆਰ ਬੈਠਾ।
ਪੂਰੇ।
ਤੇ ਬਈ ਸਾਰੇ ਭਰਾ ਅਰਦਾਸ ਕਰੋ ਰਾਜਵੀਰ ਜਵੰਦੇ ਬਾਈ ਵਾਸਤੇ। ਓਏ ਹੋਏ, ਬੜਾ ਖਤਰਨਾਕ ਐਕਸੀਡੈਂਟ ਹੋਇਆ ਬਾਈ ਦਾ, ਠੀਕ ਆ। ਤੇ ਹੁਣ ਰੇਸ਼ਮ ਸਿੰਘ ਅਨਮੋਲ ਨੇ ਪਾਈ ਵੀ ਤੀ, ਕਹਿੰਦਾ ਵੀ ਹੁਣ ਪਹਿਲਾਂ ਨਾਲੋਂ ਕਹਿੰਦਾ ਸੁਧਾਰ ਹੈ ਉਹਦੇ 'ਚ। ਕਹਿੰਦਾ ਵੀ ਪਹਿਲਾਂ ਪੱਚੀ ਪਰਸੈਂਟ, ਹਾਂ ਪਹਿਲਾਂ ਕਹਿੰਦਾ ਸੌ ਪਰਸੈਂਟ ਵੈਂਟੀਲੇਟਰ ਤੇ ਸੀਗਾ, ਵੈਂਟੀਲੇਟਰ ਤੋਂ ਆਕਸੀਜਨ ਲੈ ਰਿਹਾ ਸੀਗਾ, ਤੇ ਹੁਣ ਕਹਿੰਦਾ ਸਿਰਫ ਪੱਚੀ ਪਰਸੈਂਟ ਵੈਂਟੀਲੇਟਰ ਤੋਂ ਆਕਸੀਜਨ ਲੈ ਰਿਹਾ, ਵੀ ਪਝੱਤਰ ਪਰਸੈਂਟ ਉਹ ਆਪਣੀ ਆਕਸੀਜਨ ਲੈ ਬਣਾ ਰਿਹਾ ਸਰੀਰ। ਤਾਂ ਇਸ ਕਰਕੇ ਬਾਈ ਅਰਦਾਸਾਂ 'ਚ ਬਹੁਤ ਸ਼ਕਤੀ ਹੁੰਦੀ ਆ, ਕਿਆ ਪਤਾ ਰੱਬ ਨੇ ਕਿਹਦੀ ਸੁਣ ਲੈਣੀ ਹੈ ਕਿ ਨਹੀਂ।
ਠੀਕ।
ਆ ਦੇਖੋ ਸਭ ਅੰਗੂਰਾਂ ਵਾਲੇ ਖੇਤ ਆ, ਅੰਗੂਰਾਂ ਦੀਆਂ ਵੇਲਾਂ।
ਆ ਇੱਧਰ ਵੀ। ਲਓ ਵੀ ਮਿੱਤਰੋ, ਹੋਟਲ ਦੇਖ ਲਓ ਕਿੱਡਾ ਤਕੜਾ। ਤੇ ਬਜੀ ਕਹਿੰਦਾ ਲੈਟਰਿੰਗ ਬਾਥਰੂਮ ਕਹਿੰਦਾ ਬਣਾਏ ਵੀ ਨਹੀਂ ਹੈਗੇ। ਇਹ ਤਾਂ ਹੋ ਨਹੀਂ ਸਕਦਾ ਯਾਰ। ਉਹ ਬਜੀ ਉਹ ਗਿਆ ਸਾਹਮਣੇ ਹੈਂ,
ਇਹਨਾਂ ਤੋਂ ਪੁੱਛਿਆ ਹੀ, ਕਹਿੰਦੇ ਹੈ ਹੀ ਨਹੀਂ।
ਉਹ ਸਾਹਮਣੇ ਲੈਟਰਿੰਗ ਬਾਥਰੂਮ ਦਾ ਹੈ ਉਹ ਹੈਂ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਸਾਢੇ ਅੱਠ ਤੇ ਇਸ ਟਾਈਮ ਹੈਗੇ ਅਸੀਂ ਚਾਂਦਵਾੜ ਗੁਰਦੁਆਰਾ ਸਾਹਿਬ ਪਾਰ ਕਰਿਆ ਤੇ ਤੀਹ ਤੀਹ ਕੁ ਕਿਲੋਮੀਟਰ ਰਹਿ ਗਿਆ ਜਿੱਥੋਂ ਆਪਾਂ ਗੱਡੀ ਲੋਡ ਕਰਨੀ ਆ। ਠੀਕ ਆ, ਤੇ ਸਵੇਰ ਸਵੇਰ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਆ ਵੀ ਨਜ਼ਾਰੇ ਬੰਦੇ ਪਏ ਆ। ਆ ਇੱਧਰ ਦੇਖੋ ਪਿਆਜ਼ਾਂ ਹੀ ਪਿਆਜ਼ਾਂ ਵਾਲਾ ਸ਼ੈੱਡ ਤੇ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਆ ਵਿਊ, ਪੂਰਾ ਮਾਹੌਲ।
ਠੰਡਾ ਠੰਡਾ।
ਬੇਬੀ ਇੱਧਰ ਦੇਖੋ ਵੀਰੇ, ਮੈਂ ਕਹਾ ਮੈਂ ਕਹਿੰਦਾ ਠੰਡ 'ਚ ਕਿਆ ਹਾਲ ਹੋਊ ਤੇਰਾ। ਉਹ ਕਿੱਥੋਂ ਲਿਆਏ? ਉਹ ਕਿਆ ਕਹਿੰਦਾ ਉਹ ਵੀ,
ਉਹ ਵੀ ਕਿੱਥੋਂ ਲਿਆਂਦੇ ਆ ਇਹ?
ਉਹ ਕਿੱਥੋਂ ਲਿਆਂਦੇ ਆ ਉਹ ਵੀ, ਇਹ ਇਹ ਕੁਝ ਕਰਨਗੇ। ਚਲੋ ਬਾਈ, ਮਾੜੇ ਸਰੀਰ ਨੂੰ ਠੰਡ ਵੀ ਛੇਤੀ ਲੱਗਦੀ, ਗਰਮੀ ਵੀ ਛੇਤੀ ਲੱਗਦੀ। ਗਰਮੀ ਦਾ ਤਾਂ ਇਲਾਜ ਹੈਗਾ ਚੱਲ ਆਪਣੇ ਕੋਲ, ਐ ਤਾਂ ਇਲਾਜ ਠੰਡ ਦਾ ਵੀ ਹੈਗਾ, ਐ ਇੰਨੀ ਛੇਤੀ ਠੰਡ ਤਾਂ ਨਹੀਂ ਲੱਗਣ ਦਿੰਦੇ ਹੈਗੇ। ਤੇ ਹੁਣ ਚੱਲਦੇ ਆ ਮਾੜਾ ਜਿਹਾ ਅੱਗੇ ਜਾ ਕੇ ਦਿਖਾਵਾਂਗੇ ਸ਼ਕਲ ਤੁਹਾਨੂੰ ਆਪਣੀ, ਪਰਨਾ ਪੁਰਨਾ ਬੰਨ ਕੇ, ਹਾਲੇ ਤਾਂ ਬਾਲ ਬੂਲ ਖਿੱਲਰੇ ਪਏ। ਲਓ ਗਾਇਸ ਵੀਰੇ, ਘਾਟ ਉਤਰ ਰਹੇ ਹੈ, ਘਾਟ।
ਜੰਪ ਹੈ ਜੰਪ ਹੌਲੀ।
Jump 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 jump. ਪੰਜ ਚਾਰ ਤਿੰਨ ਦੋ ਇੱਕ ਹੈ ਹੀ ਨਹੀਂ। ਦੋ ਇੱਕ ਕਿੱਥੇ ਗਿਆ?
ਹਾਂ।
ਖਾ ਗਏ। ਦੇਖ ਲਓ ਆ ਕਿੱਥੇ ਤੱਕ ਦੁਨੀਆ ਵਸਦੀ ਪਈ ਆ। ਕੁੜੇ ਧੱਕਿਆ ਧੱਕ, ਪਤਾ ਨਹੀਂ ਕਿਆ ਲਿਖਿਆ ਵਾ ਸਾਲਾ, ਉਹ ਸਮਝ ਹੀ ਨਹੀਂ ਲੱਗੀ। ਕੁੜੇ ਧੱਕਿਆ, ਕੁੜੇ ਤਾਂ ਐਂ ਕਹਿੰਦੇ, ਅੱਗੇ ਨੂੰ ਕਹਿੰਦੇ ਆ ਕੁੜੇ ਅੱਗੇ।
ਅੱਗੇ ਨੂੰ ਕਹਿੰਦੇ ਆ ਪੂਰੇ।
ਉਹ ਉੱਥੇ ਨੂੰ ਵੀ ਜੰਪ ਬੜੇ ਤਗੜੇ ਆ। ਇੱਕ ਵਾਰ ਇੱਥੇ ਤੇ ਗੱਡੀ ਨਿਊਟਰਲ ਕਰਤੀ ਸੀ ਮੈਂ, ਉਹ ਥੱਲੇ ਤੱਕ। ਉਹ ਵੀ ਕੋਈ ਉਹ ਹੋ ਗਿਆ ਸੀਗਾ, ਤੇਲ ਪਿੱਛੇ ਚਲਿਆ ਗਿਆ ਸੀਗਾ, ਤੇਲ ਘੱਟ ਤਾ ਗੱਡੀ 'ਚ ਨਾ, ਮੂਹਰੇ ਆ ਗਿਆ ਸੀਗਾ, ਹਵਾ ਲੈ ਗਈ
ਹੂੰ ਹਾਂ
ਬਾਉਰੀ ਤੇ ਹੀ ਨਿਊਟਰਲ ਕਰਤੀ ਫਿਰ ਮੈਂ।
ਅੱਛਾ।
ਉਹ ਪਰਲੇ ਪਾਸੇ ਜੀਓ ਦਾ ਪੰਪ ਹੈ, ਉੱਥੇ ਵਾੜਤੀ ਭੱਜੀ ਭਜਾਈ।
ਹੂੰ ਅੱਛਾ ਜੀ।
ਅਰੇ ਇੰਨਾ ਦੂਰ ਅੱਗੇ ਤੇ ਕੋਈ ਗੱਡੀ ਨਹੀਂ ਆਂਦੀ ਸੀ,
ਹਾਂ,
ਮਹਾਰਾਜ ਦੀ ਕਿਰਪਾ ਦੀ।
ਵੜ ਕੇ ਬੰਬ ਵਾਲੇ।
ਆ ਅਰ ਭਰੀ ਹੋਈ ਸੀਗੀ ਗੱਡੀ, ਦੇਖ ਲੈ।
ਹੂੰ
ਲਓ ਭਾਈ, ਉਤਰ ਕੇ ਚਾਂਦਵਾੜ ਘਾਟ। ਲਓ ਭਾਈ, ਨੌ ਵੱਜ ਕੇ ਤੇਰਾਂ ਮਿੰਟ ਹੋ ਗਏ ਤੇ ਪਹੁੰਚ ਗਏ ਕਹਿੰਦੇ ਮੰਡੀ 'ਚ। ਤੇ ਹੁਣ ਆਪਾਂ ਨੇ ਜਾਣਾ ਕੰਡੇ ਤੇ।
ਕੰਡਾ ਤੇ ਉਹੀ ਹੋਏਗਾ।
ਹਾਂ, ਕੰਡਾ ਤਾਂ ਉਹੀ ਹੋਣਾ।
ਆਹੋ।
ਸਭ ਦੇਖਦੇ ਪਏ ਆ ਨਾ ਜਿਹੜੀ ਤੁਸੀਂ ਤਰਪਾਲਾਂ, ਇਹ ਖੜੀਆਂ ਟਰਾਲੀਆਂ, ਇਹ ਸਭ ਪਿਆਜ਼ਾਂ ਵਾਲੀਆਂ ਬਾਈ, ਇੰਨੀ ਵੀ ਦਿਖਦੀ ਆ। ਗਿਆਰਾਂ ਵਜੇ ਤੋਂ ਬਾਅਦ ਸਾਨੂੰ ਕੋਈ ਨਹੀਂ ਦਿਖਣੀ, ਹਾਂ ਸਭ ਵਿਕ ਜਾਣੀਆਂ। ਲੋ ਗਾਇਸ ਵੀਰੇ, ਪਹੁੰਚ ਗਏ ਆਪਾਂ ਗੰਡਿਆਂ ਦੀ ਗੰਡਿਆਂ ਦੀ ਦੁਨੀਆ 'ਚ ਆ ਗਏ।
ਦੁਨੀਆ 'ਚ।
ਉਹ ਗੰਡੇ ਆ ਦੇਖ ਲਾ, ਤੇਰੇ ਸ਼ਹਿਰ ਆ ਗਏ ਅਸੀਂ। ਜੱਸੀ ਦਾ ਆੜੀ ਹੈ ਇੱਕ, ਉਹਨੂੰ ਗੰਡਾ ਕਹਿੰਦੇ ਆ ਅਸੀਂ, ਐ ਨਹੀਂ ਦੱਸਣਾ ਵੀ ਕਿਹਨੂੰ ਕਹਿੰਦੇ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਪਿਆਜ਼ਾਂ ਦੀ ਢੇਰੀਆਂ ਲੱਗੀਆਂ ਪਈਆਂ ਕਹਿੰਦੇ। ਤੇਰਾਂ ਤੇਰਾਂ ਚੌਦਾਂ ਟਨ ਪਿਆਜ਼ ਆਪਾਂ ਨੇ ਲੈ ਜਾਣਾ ਇੱਥੋਂ। ਤੇ ਬਾਈ ਇਹ ਵਲੌਗ ਦਾ ਹੁਣ ਆਪਾਂ ਕਰਦੇ ਆਂ ਇੱਥੇ ਐਂਡ, ਠੀਕ ਆ। ਇਹਦੇ ਨਾਲ ਲੱਗਦੀ ਦੂਆ ਵਲੌਗ ਕਰ ਦਾਂਗੇ ਸ਼ੁਰੂ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਨਾਲ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।